ਟੌਪ ਦੇ ਟੀਕੇ ਭਰੇ ਸੀ, ਕਹਿੰਦਾ ਸੀ ਵੀ ਜਿਵੇਂ ਅਰਜਨ ਕੁੰਗੜ ਵਰਗਿਆਂ ਦੇ ਹੋ ਗਏ।
ਅੱਛਾ ਜੀ।
ਉਹ
ਬਹੁਤ ਚੰਗੀ ਨਸਲ ਦੀਆਂ ਕੱਟੀਆਂ ਜੀ, ਪਸ਼ੂ ਪਾਲਕਾਂ ਲਈ ਖੁਸ਼ਖਬਰੀ ਹੈ ਇਹ ਵਾਲੀ ਵੀਡੀਓ। ਪਤਲੇ ਪਿੰਡੇ ਦੀਆਂ, ਸਿੰਗ ਜਮਾਂ ਗੋਲ, ਜਿਵੇਂ ਆਪਾਂ ਕਹਿੰਦੇ ਵੀ ਠਿਆਨੀ ਵੀ ਨਹੀਂ ਟੱਪਦੀ। ਤੇ ਉਮਰ ਇਹਨਾਂ ਦੀ ਲਗਭਗ ਹੈਗੀ ਹੈ ਜੀ 2.5 ਸਾਲ ਦੇ ਕਰੀਬ। ਇਹ ਕੱਟੀਆਂ ਕਿੱਥੇ ਖੜੀਆਂ ਨੇ ਤੇ ਇਹ ਬਾਈ ਕਿਉਂ ਇਹਨਾਂ ਨੂੰ ਵੇਚ ਰਿਹਾ, ਉਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਜੇ ਕਿਸੇ ਨੇ ਇਹ ਕੱਟੀਆਂ ਖਰੀਦਣੀਆਂ ਨੇ ਤਾਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰੋ।
ਮੁੱਲ ਇਹਨਾਂ ਦਾ ਆਪਣੇ ਦੋਨਾਂ ਦਾ ਜੋੜਾ 70,000 ਰੁਪਏ ਜੀ।
ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ ਇੱਕ। ਆਪਾਂ ਪਹੁੰਚੇ ਹੋਏ ਜੀ ਪਿੰਡ ਬੰਗੀ ਦੀਪਾ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ। ਦੋ ਝੋਟੀਆਂ ਇੱਥੇ ਵਿਕਾਊ ਨੇ ਕੱਟੀਆਂ, ਤੇ ਕਿਹੜੀ ਨਸਲ ਆ ਇਹ, ਕਿੰਨੇ ਟਾਈਮ ਦੀਆਂ ਨੇ, ਉਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਹਾਂਜੀ, ਪਹਿਲਾਂ ਨਾਮ ਦੱਸ ਦਿਓ ਜੀ ਆਪਣਾ।
ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਹਾਂਜੀ।
ਪਿੰਡ ਬੰਗੀ ਦੀਪਾ।
ਬੰਗੀ ਦੀਪਾ ਜੀ।
ਹਾਂਜੀ।
ਇਹ ਜਿਹੜੀਆਂ ਕੱਟੀਆਂ ਆਪਾਂ ਅੱਜ ਦੇਖ ਰਹੇ ਹਾਂ
ਜੀ, ਇਹ ਵਿਕਾਊ ਨੇ, ਘਰ ਦੀਆਂ ਕੱਟੀਆਂ ਜੀ ਇਹ।
ਇਹਨਾਂ ਬਾਰੇ ਜਾਣਕਾਰੀ ਦੇ ਦਿਓ।
ਇਹ 2.25 ਸਾਲਾਂ ਦੀਆਂ ਹੋ ਗਈਆਂ ਜੀ।
ਅੱਛਾ ਜੀ।
ਇਹ ਮੋਹਰਾ ਨਸਲ ਚ ਪੈਂਦੀਆਂ, ਚੰਗੇ ਟੀਕੇ ਦੀਆਂ ਜੀ।
ਮੋਹਰਾ ਨਸਲ ਦੀਆਂ।
ਹਾਂ, ਮੋਹਰਾ ਨਸਲ ਚ।
ਤੇ ਇਹ ਕਦੋਂ ਆਪਾਂ ਜਿਹੜਾ ਸੀਮਨ ਸੀਗਾ ਇਹ ਕਰਵਾਇਆ ਸੀ ਤੇ ਕਿਸ ਡਾਕਟਰ ਸਾਹਿਬ ਤੋਂ ਲਿਆ ਸੀ ਜਾਂ?
ਇਹ ਆਪਣਾ ਡਾਕਟਰ ਆਪਣਾ ਪਿੰਡ ਦਾ ਹੀ ਹੈ ਜੀ, ਹਰਜਿੰਦਰ ਡਾਕਟਰ ਹੈ।
ਅੱਛਾ ਜੀ।
ਉਹਨੇ ਟੀਕੇ ਭਰੇ ਆ ਜੀ।
ਤੇ ਆਪਣੇ ਕੋਲੇ ਇਹ ਸਾਂਭੇ ਹੋਏ ਹੈਗੇ ਆ ਕੋਈ ਟੀਕਿਆਂ ਦਾ ਜਿਵੇਂ ਜਿਹੜੇ ਉਹ ਬਾਹਰਲੇ ਕਵਰ ਦੇ ਹੁੰਦੇ?
ਨਹੀਂ, ਉਹ ਤਾਂ ਨਹੀਂ ਸਾਂਭੇ ਜੀ। ਮੰਨ ਲਾ ਟੌਪ ਦੇ ਟੀਕੇ ਭਰੇ ਸੀ, ਕਹਿੰਦਾ ਸੀ ਵੀ ਜਿਵੇਂ ਅਰਜਨ ਕੁੰਗੜ ਵਰਗਿਆਂ ਦੇ ਹੋ ਗਏ, ਉਹ ਜਿਹੇ ਨਸਲ ਦੇ ਟੀਕੇ ਆ ਜੀ।
ਅੱਛਾ ਜੀ। ਮੋਹਰਾ ਨਸਲ ਦੇ ਟੀਕੇ।
ਹਾਂ, ਮੋਹਰਾ ਨਸਲ ਦੇ, ਭਰੇ ਮੋਹਰਾ ਨਸਲ ਦੇ ਆ।
ਤੇ ਟਾਈਮ ਦੀਆਂ ਕਿੰਨੇ ਕਿੰਨੇ ਦੀਆਂ ਹੋਈਆਂ ਇਹ?
ਇਹ 2.25 ਸਾਲਾਂ ਦੇ ਹੋ ਗਈਆਂ ਜੀ।
2.25 ਸਾਲਾਂ ਦੀਆਂ ਦੋਨੇ,
ਹਾਂਜੀ ਹਾਂਜੀ, ਉਹ ਬਸ ਇਹਨਾਂ ਦਾ ਆਪਸ ਵਿੱਚ ਮਹੀਨੇ 20 ਦਿਨਾਂ ਦਾ ਵੱਟਾ ਜੀ।
ਮਹੀਨੇ 20 ਦਿਨਾਂ ਦਾ ਫਰਕ। ਇਹਦੇ ਸਿੰਗ ਵਗੈਰਾ ਦੇਖੋ ਜੀ।
ਹਾਂਜੀ, ਸਿੰਘ ਪੂਰੇ ਕੁੰਡੇ ਸਿੰਗ ਹੈ ਜੀ।
ਹਾਂ, ਦੂਜੇ ਹੈ ਇਹਦੇ ਵੀ ਕੁੰਡੇ ਆ, ਪਰ ਇਹਦਾ ਜਮਾ,
ਹਾਂਜੀ, ਉਹ ਬਸ ਇਹ ਨਾਲ ਥੋੜੇ ਜ਼ਿਆਦਾ ਲੈ ਗਈ ਉਹ ਤਾਂ।
ਹਾਂ, ਇਹਦਾ ਜਮਾ ਨਾਲ ਹੀ ਲੈ ਗਈਆਂ, ਜਿਵੇਂ ਆਪਾਂ ਕਹਿੰਦੇ ਰੁਪਈਆ ਵੀ ਨਹੀਂ ਟੱਪਦਾ।
ਹਾਂਜੀ ਹਾਂਜੀ,
ਤੇ ਇਹਨਾਂ ਦਾ ਮਾਲ ਮੁੱਲ ਜਿਹੜਾ ਆਪਾਂ ਦੱਸਣਾ ਹੋਊਗਾ ਜੀ
ਤੇ ਮੁੱਲ ਇਹਨਾਂ ਦਾ ਆਪਣੇ ਦੋਨਾਂ ਦਾ ਜੋੜਾ 70,000 ਰੁਪਏ ਜੀ।
ਦੋਵਾਂ ਦਾ।
ਹਾਂਜੀ, ਕੱਲੀ ਕੱਲੀ ਲੈ ਕੇ ਨੇ, ਕੱਲੀ ਲੈ ਜੇ 35,000 ਦੀ।
ਅੱਛਾ ਜੀ।
ਹਾਂਜੀ,
ਤੇ ਇਹਦਾ ਵੇਚਣ ਦਾ ਕਾਰਨ ਜੀ?
ਬਸ ਜੀ ਘਰੇ ਸਾਹਮਣੇ ਥਾਂ ਥੋੜਾ ਜੀ, ਹੋਰ ਕੋਈ ਕਾਰਨ ਨਹੀਂ।
ਦਰਸ਼ਕੋ, ਥਾਂ ਦੀ ਕਮੀ ਹੈਗੀ ਤੇ ਜਾਨਵਰ ਰੱਖੇ ਹੋਏ ਆ ਇਹਨਾਂ ਦੇ ਹੋਰ ਵੀ, ਤੇ ਇਸ ਕਰਕੇ।
ਤਾਂ 2-3 ਦਿਨ ਪਹਿਲਾਂ ਮੱਝ ਵੇਚੀ ਹੈ ਜੀ, ਬਸ ਥਾਂ ਦੀ ਕਮੀ ਕਾਰਨ ਹੀ ਵੇਚੀ ਹੈ ਜੀ, ਉਹ ਸੂਪੀ ਸੀ।
ਅੱਛਾ ਜੀ। ਵੀ ਜਦੋਂ ਆਪਦੇ ਜ਼ਿਆਦਾ ਜਾਨਵਰਾਂ ਦੀ ਗਿਣਤੀ ਵੱਧ ਜਾਂਦੀ ਹੈ, ਉਹਦੇ ਹਿਸਾਬ ਨਾਲ ਵਿੱਚੋਂ ਜਿਹੜੀਆਂ ਕੋਈ ਵੇਚਤੀਆਂ, ਕੋਈ ਹੋਰ ਨਵੀਂ ਲੈ ਲਈ ਆਪਦੇ ਕੰਮ ਧੰਦਿਆਂ ਦੇ ਹਿਸਾਬ ਨਾਲ, ਇਸ ਕਰਕੇ ਇਹ ਜਿਹੜੀਆਂ ਕੱਟੀਆਂ ਨੇ ਇਹ ਵੇਚੀਆਂ ਜਾ ਰਹੀਆਂ ਨੇ।
ਹਾਂਜੀ
ਇਹ ਤਸਵੀਰਾਂ ਦੇ ਵਿੱਚ ਹੀ ਤੁਸੀਂ ਦੇਖ ਲਓ, ਇਹਨਾਂ ਦੀ ਹੋਰ ਜ਼ਿਆਦਾ ਤਾਰੀਫ ਕਰਨ ਦੀ ਜ਼ਰੂਰਤ ਨਹੀਂ ਹੈਗੀ। ਤੇ ਜਿਹੜੇ ਵੀ ਕੋਈ ਵੀਰ ਨਸਲਾਂ ਵਧੀਆ ਤਰੀਕੇ ਦੀਆਂ ਬਣਾਉਣ ਤੇ ਅੱਗੇ ਸੁਧਾਰ ਕਰਨ ਤੇ ਕੰਮ ਕਰਦੇ ਆ, ਕੋਈ ਡੇਅਰੀ ਫਾਰਮ ਵਾਲੇ ਆ ਜਾਂ ਘਰਾਂ ਦੇ ਵਿੱਚ ਵੀ ਆ, ਹਰ ਕੋਈ ਸੋਚਦਾ ਵੀ ਵਧੀਆ ਨਸਲ ਦੀਆਂ ਪਸ਼ੂ ਹੋਣ ਸਾਡੇ, ਦੁੱਧ ਜ਼ਿਆਦਾ ਹੋਵੇ, ਤੇ ਉਸ ਹਰ ਇੱਕ ਖੁਆਇਸ਼ ਨੂੰ ਇਹ ਪੂਰੀਆਂ ਕਰਨਗੀਆਂ। ਤੇ ਇਹ ਜਿਵੇਂ ਆਪਣੇ ਕਹਿੰਦੇ ਪਤਲੇ ਪਿੰਡੇ ਦੀ ਹੋਵੇ, ਹਾਂ ਵੀ ਪਤਲੇ ਪਿੰਡੇ ਦੀ ਦੁੱਧ ਵੱਧ ਦਿੰਦੀ ਹੈਗੀ, ਤੇ ਤਾਂ ਕਰਕੇ ਇਹ ਸੰਪਰਕ ਕਰ ਸਕਦੇ ਹੋ ਜੇ ਤੁਹਾਡੇ ਦੇ ਵਿੱਚੋਂ ਕੋਈ ਵੀ ਇਹਨਾਂ ਨੂੰ ਖਰੀਦਣਾ ਚਾਹੁੰਦਾ ਹੈਗਾ। ਤੇ ਮੁੱਲ ਇਹਦਾ 70,000 ਰੁਪਏ ਦੋਵਾਂ ਦਾ ਮੰਗਿਆ ਹੋਇਆ ਜੀ। ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਦੱਸ ਸਕਦੇ ਹੋ।